ਤੇ ਅਸੀਂ ਲੈਣਾ ਪਾਨ ਦੇ ਪੱਤੇ ਦੀ ਭਾਪ।
ਠੀਕ ਹੈ।
ਉਹਦੇ ਨਾਲ ਸਾਡੀ ਸਕਿਨ ਵਧੀਆ ਹੋ ਜਾਣੀ। ਦੁੱਧ ਨਾਲ ਸਕਿਨ ਨੂੰ ਧੋ ਕੇ ਫੇਸ ਦੀ ਤੁਸੀਂ ਕੋਈ ਵੀ ਕਰੀਮ ਲਾ ਲਓ। ਇੱਕ ਪਾਸੇ ਤੁਸੀਂ ਦਸ ਹਜ਼ਾਰ ਰੁਪਏ ਦਾ ਫੇਸ਼ੀਅਲ ਕਰਾ ਲਿਓ, ਇੱਕ ਪਾਸੇ ਦੁੱਧ ਨਾਲ ਧੋ ਕੇ ਵੀਹ ਰੁਪਏ ਵਾਲੀ ਘਰੇ ਜਿਹੜੀ ਕਰੀਮ ਪਈ ਆ ਉਹੀ ਲਾ ਲਓ। ਦੇਖੋਗੇ ਕਮਾਲ ਦੇ ਰਿਜ਼ਲਟ, ਅੱਖੀਂ ਦੇਖੇ ਹੋਏ ਨੇ, ਆਪ ਤੇ ਵੀ, ਆਪਦੇ ਉੱਤੇ ਵੀ ਅਜਮਾਏ ਹੋਏ ਨੇ। ਕਈ ਵਾਰੀ ਟੈਲੀਵਿਜ਼ਨ ਤੇ ਜਾਣਾ ਹੁੰਦਾ, ਫਟਾਫਟ ਕਾਹਲੀ ਕਾਹਲੀ ਐਦਾਂ ਹੀ ਧੋ ਲਈਦਾ ਮੂੰਹ। ਤੁਹਾਨੂੰ ਮੈਂ ਉਹ ਚੀਜ਼ ਦੱਸੂਗਾ ਜਿਹੜੀ ਸਾਰਿਆਂ ਲਈ ਫਾਇਦੇਮੰਦ ਆ। ਤੁਹਾਡੇ ਘਰ 'ਚ ਦਸ ਦਿਨ ਦਾ ਬੱਚਾ ਵੀ ਲਵਾਏ, ਤੁਹਾਡੇ ਘਰ 'ਚ ਸੌ ਸਾਲ ਦਾ ਬਜ਼ੁਰਗ ਵੀ ਲਾਏ, ਕੰਮ ਆਊਗਾ। ਪੰਚਮ ਹਲਦੀ, ਕਾਲੀ ਹਲਦੀ, ਅੰਬਾ ਹਲਦੀ, ਦਾਰੂ ਹਲਦੀ, ਆਪਣੀ ਨਾਰਮਲ ਪੀਲੀ ਹਲਦੀ ਤੇ ਜੰਗਲੀ ਹਲਦੀ, ਇਹ ਪੰਜ ਹਲਦੀਆਂ ਦਾ ਮਿਸ਼ਰਣ ਬਣਦਾ ਪੰਚਮ ਹਲਦੀ। ਇਹਨੂੰ ਤੁਸੀਂ ਰੋਜ਼ ਦੁੱਧ 'ਚ ਪਾ ਕੇ ਪੀਓ। ਤੁਹਾਡੇ ਅੰਦਰੋਂ ਯੂਰਿਕ ਐਸਿਡ, ਕੋਲੇਸਟ੍ਰੋਲ, ਤੁਹਾਡੇ ਅੰਦਰ ਡਾਇਬੀਟੀਜ਼ ਲੈਵਲ, ਤੁਹਾਡੇ ਅੰਦਰ ਯੂਰਿਕ ਐਸਿਡ, ਹਰ ਮਤਲਬ ਇਹਨੇ ਚੀਜ਼ ਨੂੰ ਕੰਟਰੋਲ ਕਰ ਦੇਣਾ। ਜਦੋਂ ਤੁਹਾਡੇ ਆਰਗਨਸ ਕੰਟਰੋਲ ਹੋ ਗਏ, ਤੁਹਾਡੀ ਬਿਊਟੀ ਨਿਕਲ ਕੇ ਬਾਹਰ ਆਊਗੀ। ਅਗਰ ਤੁਸੀਂ ਉਸ ਤੋਂ ਪਹਿਲਾਂ ਕੱਚੇ ਦੁੱਧ ਨਾਲ ਆਪਦੀ ਸਕਿਨ ਨੂੰ ਡਿਪ ਕਰਕੇ, ਚਿਹਰੇ ਦੀ ਬਾਡੀ ਪੂਰੀ ਕਰ ਲਓ, ਨੋ ਪ੍ਰੋਬਲਮ, ਸਕਿਨ ਨੂੰ ਡਿਪ ਕਰਕੇ ਉਹਨੂੰ ਤੁਸੀਂ ਸਾਫ਼ ਕਰੋ ਇਹ ਕਾਟਨ ਨਾਲ। ਤੁਸੀਂ ਦੇਖੋ ਕਾਟਨ ਕਾਲੀ ਹੋਣੀ। ਸਾਬਣ ਨਾਲ ਨਹਾ ਲਓ ਪਹਿਲਾਂ, ਜਿਹੜਾ ਵੀ ਸਾਬਣ ਤੁਹਾਨੂੰ ਪਸੰਦ ਆ ਉਹ ਸਾਬਣ ਨਾਲ ਚੰਗੀ ਤਰ੍ਹਾਂ ਨਹਾ ਲਓ। ਉਸ ਤੋਂ ਬਾਅਦ ਤੁਹਾਨੂੰ ਲੱਗੂ ਮੈਂ ਸਾਫ਼ ਆ ਬਿਲਕੁਲ। ਉਸ ਤੋਂ ਬਾਅਦ ਤੁਸੀਂ ਮਿਲਕ ਲਗਾਓ, ਦੁੱਧ ਜਿਹੜਾ ਹੈਗਾ ਉਹਨੂੰ ਡਿਪ ਕਰ ਦਿਓ। ਦੁੱਧ 'ਚ ਇੰਨੀ ਕੁ ਸ਼ਕਤੀ ਹੁੰਦੀ ਹੈ ਕਿ ਤੁਹਾਡੀ ਸਕਿਨ ਦੇ ਪੋਰ ਖੋਲ ਦਿੰਦਾ ਉਹ। ਪੋਰ ਖੋਲ ਕੇ ਜਿਹੜੀ ਅੰਦਰ ਮੈਲ ਹੈ ਉਹਨੂੰ ਬੋਇਲ ਕਰਕੇ ਬਾਹਰ ਕੱਢ ਦਿੰਦਾ। ਅਸਲੀ ਗੁਲਕੰਦ ਲਓ, ਪਾਨ ਦਾ ਪੱਤਾ ਲਓ, ਚੂਨਾ ਲਾਓ, ਕੱਥਾ ਲਾਓ, ਇਲਾਇਚੀ ਪਾਓ, ਜੋ ਮਰਜ਼ੀ ਪਾਓ, ਉਹਦੇ ਵਿੱਚ ਗੁਲਕੰਦ ਪਾਓ, ਫਿਰ ਉਹਨੂੰ ਮੂੰਹ 'ਚ ਪਾਓ, ਉਹ ਬਣਿਆ ਮਿੱਠਾ ਪਾਨ, ਗਲੋਰੀ ਪਾਨ। ਉਹਨੂੰ ਖਾਓਗੇ, ਤੁਸੀਂ ਦੇਖੋਗੇ ਚੰਦ ਦਿਨਾਂ ਦੇ ਵਿੱਚ ਮੇਰਾ ਅੰਦਰੋਂ ਲੀਵਰ ਫਲੱਸ਼ ਹੋ ਰਿਹਾ, ਮੇਰਾ ਪਾਚਨ ਕਿਰਿਆ ਠੀਕ ਹੋ ਰਹੀ ਹੈ। ਔਲੇ ਦਾ ਪਾਊਡਰ ਕਿੰਨਾ? ਪੰਜਾਹ ਗ੍ਰਾਮ। ਮੇਥੀ ਦਾ ਪਾਊਡਰ, ਮੇਥੀ ਦਾਣਾ ਬਰੀਕ ਵਾਲਾ ਮੇਥੀ ਦਾਣਾ, ਉਹਦਾ ਪਾਊਡਰ ਪੰਜਾਹ ਗ੍ਰਾਮ। ਫਿਰ ਉਹਦੇ ਬਾਅਦ ਕਲੌਂਜੀ ਦਾ ਪਾਊਡਰ ਦਸ ਗ੍ਰਾਮ। ਇਹਨੂੰ ਮਿਕਸ ਕਰ ਲਓ, ਮਿਕਸ ਮੈਚ ਕਰ ਲਓ। ਤੇ ਉਸ ਤੋਂ ਬਾਅਦ ਇਹਨੂੰ ਮਿਕਸ ਮੈਚ ਕਰਨ ਤੋਂ ਬਾਅਦ ਇਹਨੂੰ ਅੱਛੀ ਤਰ੍ਹਾਂ ਪਾਣੀ 'ਚ ਘੋਲ ਕੇ ਲੋਹੇ ਦੀ ਕਟੋਰੀ 'ਚ ਘੋਲ ਦਿਓ। ਰਾਤ ਨੂੰ ਪਿਆ ਰਹਿਣ ਦਿਓ, ਸਵੇਰੇ ਇਹਨੇ ਆਪ ਹੀ ਸਿਆਹ ਕਾਲਾ ਹੋ ਜਾਣਾ, ਕਿਉਂਕਿ ਆਂਵਲੇ ਨੇ ਲੋਹੇ ਨੂੰ ਖਿੱਚ ਲੈਣਾ। ਸਿਆਹ ਕਾਲਾ। ਉਹਦੇ ਵਿੱਚ ਦੋ ਚਮਚੇ ਦਹੀਂ ਪਾਓ, ਦੋ ਤਿੰਨ ਬੂੰਦਾਂ ਵਿੱਚ ਬਦਾਮ ਦਾ ਤੇਲ ਪਾ ਲਓ, ਬੂੰਦਾਂ ਕਹਿ ਕੇ ਚਮਚੇ ਪਾ ਲਓ, ਲੱਗਣਾ ਵੀ ਨਹੀਂ, ਪਿਘਲ ਜੂ ਸਾਰੇ। ਦੋ ਤਿੰਨ ਬੂੰਦਾਂ ਪਾਓ, ਉਹਨੂੰ ਚੰਗੀ ਤਰ੍ਹਾਂ ਮੈਸ਼ ਕਰਕੇ ਵਾਲਾਂ ਦੇ ਵਿੱਚ ਮਹਿੰਦੀ ਦੀ ਤਰ੍ਹਾਂ ਲਾ ਲਓ। ਅੱਜ ਇੰਨੇ ਪੁਰਾਣੀ ਖੇਤੀ ਆ, ਜਿਹੜਾ ਰੰਗ ਆ ਇਹ ਅਸਲੀ ਆ, ਜਿੰਨੇ ਕਹੇਗੇ ਅਸਲੀ ਆ। ਮਤਲਬ ਇਹ ਇਹ ਮਤਲਬ ਤੁਹਾਡੇ ਵਾਲਾਂ ਦੀ ਜਿਹੜੀ ਗਰੋਥ ਆ ਉਹ ਬਣੀ ਰਹੂਗੀ।
ਸੋ ਅੱਜ ਦੀ ਵੀਡੀਓ ਬੜੀ ਖਾਸ ਰਹਿਣ ਵਾਲੀ ਹੈ ਸਾਰਿਆਂ ਲਈ, ਚਾਹੇ ਕੁੜੀਆਂ ਨੇ, ਚਾਹੇ ਮੁੰਡੇ ਹੈ, ਚਾਹੇ ਮਹਿਲਾਵਾਂ ਨੇ, ਚਾਹੇ ਕਿ ਪੁਰਸ਼ ਨੇ, ਕਿਉਂਕਿ ਸੁੰਦਰ ਹਰ ਕੋਈ ਦਿਖਣਾ ਚਾਹੁੰਦਾ ਹੈ, ਖੂਬਸੂਰਤ ਹਰ ਕੋਈ ਦਿਖਣਾ ਚਾਹੁੰਦਾ ਹੈ ਤੇ ਉਸ ਦੇ ਲਈ ਬਹੁਤ ਮਹਿੰਗੀਆਂ ਮਹਿੰਗੀਆਂ ਅਸੀਂ ਕਰੀਮਸ ਵੀ ਖਰੀਦਦੇ ਹਾਂ, ਫੇਸ਼ੀਅਲ ਵੀ ਕਰਾਉਂਦੇ ਹਾਂ, ਅੱਜ ਕੱਲ੍ਹ ਤਾਂ ਬਹੁਤ ਐਡਵਾਂਸ ਥੈਰੇਪੀਜ਼ ਆ ਗਈਆਂ, ਉਹ ਵੀ ਕਰਵਾਉਂਦੇ ਹਾਂ। ਪਰ ਕੀ ਇਹ ਸਹੀ ਦਿਸ਼ਾ ਵੱਲ ਅਸੀਂ ਵੱਧ ਰਹੇ ਹਾਂ? ਕੀ ਸਾਨੂੰ ਅੰਦਰੂਨੀ ਤੌਰ ਤੇ ਖੂਬਸੂਰਤੀ ਮਿਲ ਪਾ ਰਹੀ ਹੈ ਕਿ ਨਹੀਂ ਮਿਲ ਪਾ ਰਹੀ? ਸੋ ਅੱਜ ਤੁਹਾਨੂੰ ਬਹੁਤ ਖਾਸ ਗੱਲਾਂ ਇੱਕ ਵਾਰ ਫਿਰ ਤੋਂ ਇਸ ਵੀਡੀਓ ਦੇ ਜ਼ਰੀਏ ਸਾਂਝੀਆਂ ਕਰਨ ਜਾ ਰਹੇ ਹਾਂ ਤੇ ਇੱਕ ਵਾਰ ਫਿਰ ਅਸੀਂ ਪਹੁੰਚ ਗਏ ਹਾਂ ਜੀ ਡਾਕਟਰ ਸੁਭਾਸ਼ ਗੋਇਲ ਜੀ ਦੇ ਕੋਲ। ਪਹਿਲਾਂ ਪਤਾ ਅਸੀਂ ਸਵਾਗਤ ਕਰਦੇ ਹਾਂ ਜੀ ਆਪਣੇ ਪ੍ਰੋਗਰਾਮ ਦੇ ਵਿੱਚ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ, ਔਰ ਜਿੰਨੇ ਵੀ ਦਰਸ਼ਕ ਆਪਣਾ ਪ੍ਰੋਗਰਾਮ ਦੇਖ ਰਹੇ ਆ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਹਾਂਜੀ, ਤੇ ਪਹਿਲਾਂ ਵੀ ਜਿਹੜੇ ਤੁਸੀਂ ਨੁਸਖੇ ਦੱਸੇ ਨੇ, ਸਾਡੇ ਦਰਸ਼ਕਾਂ ਦੇ ਬਹੁਤ ਸਾਰੇ ਕਮੈਂਟਸ ਵੀ ਆਉਂਦੇ ਆ ਕਿ ਬਹੁਤ ਵਧੀਆ ਲੱਗਦਾ ਜੀ, ਹੋਰ ਵਧੀਆ ਸਾਨੂੰ ਨੁਸਖੇ ਦੱਸੇ ਜਾਣ। ਤੇ ਅੱਜ ਵੀ ਇਹ ਟੌਪਿਕ ਜਿਹੜਾ ਮੈਂ ਲੈ ਕੇ ਆਈ ਹਾਂ, ਬਹੁਤ ਸਾਰੀ ਲੇਡੀਜ਼ ਦੇ ਵੀ ਸਾਡੇ ਕੋਲ ਸੁਨੇਹੇ ਕਮੈਂਟਸ ਆਏ ਨੇ ਕਿ ਬਿਊਟੀ ਪ੍ਰੋਡਕਟਸ ਅਸੀਂ ਯੂਜ਼ ਕਰਦੇ ਹਾਂ, ਜਿੰਨਾ ਚਿਰ ਕਰੀਮਸ ਲਗਾਉਂਦੇ ਹਾਂ, ਬਹੁਤ ਮਹਿੰਗੇ ਮਹਿੰਗੇ ਪ੍ਰੋਡਕਟਸ ਵੀ ਖਰੀਦਦੇ ਹਾਂ, ਪਰ ਉਹ ਗੱਲ ਨਹੀਂ ਬਣਦੀ ਜੋ ਹੋਣੀ ਚਾਹੀਦੀ ਹੈ, ਉਹ ਚਮਕ ਨਹੀਂ ਆਉਂਦੀ ਚਿਹਰੇ ਤੇ ਜੋ ਹੋਣੀ ਚਾਹੀਦੀ ਹੈ। ਸੋ ਹਮੇਸ਼ਾ ਖੂਬਸੂਰਤ ਦਿਖਣਾ, ਖੁਦ ਨੂੰ ਜਵਾਨ ਬਣਾਏ ਰੱਖਣਾ ਹਰੇਕ ਦੀ ਇੱਕ ਚੁਆਇਸ ਹੁੰਦੀ ਹੈ। ਸੋ ਘਰੇਲੂ ਨੁਸਖਿਆਂ ਨਾਲ ਕਿਵੇਂ ਖੁਦ ਨੂੰ ਖੂਬਸੂਰਤ ਬਣਾਇਆ ਜਾ ਸਕਦਾ ਹੈ?
ਇਹਦੇ 'ਚ ਨਾ ਜੋਤ, ਮੇਰਾ ਬਚਪਨ ਗੁਜ਼ਰਿਆ ਹੋਇਆ ਇਸ ਚੀਜ਼ ਦੇ ਵਿੱਚ ਮੇਰੇ ਫਾਦਰ ਦਾ ਕਾਸਮੈਟਿਕ ਦਾ ਕੰਮ ਸੀਗਾ।
ਜੀ। ਅੱਛਾ ਜੀ।
ਤੇ ਮਲੇਰਕੋਟਲਾ ਮੇਰਾ ਸ਼ਹਿਰ ਹੈ, ਉੱਥੇ ਉਹਨਾਂ ਦੀ ਦੁਕਾਨ ਸੀ। ਅਸੀਂ ਸਕੂਲੋਂ ਆ ਕੇ ਉਹਨਾਂ ਦੇ ਨਾਲ ਬੈਠ ਜਾਂਦੇ ਸੀਗੇ। ਤਾਂ ਨਾ ਜਿੰਨੇ ਵੀ ਆਲੇ ਦੁਆਲੇ ਸੱਠ ਸੱਤਰ ਪਿੰਡ ਸੀਗੇ, ਉਹਨਾਂ ਸਾਰੇ ਪਿੰਡਾਂ ਨੂੰ ਉਹੀ ਇੱਕ ਦੁਕਾਨ ਲੱਗਦੀ ਸੀ, ਲਾਲਾ ਸ਼ੰਕਰ ਲਾਲ ਜੀ ਮੰਨਮੀ ਵਾਲੇ ਤਾਂ ਉਹ ਨਾ ਜੀ ਜਿੰਨੇ ਵੀ ਪਿੰਡਾਂ 'ਚ ਵਿਆਹ ਹੋਣਾ, ਮਾਤਾ ਭੈਣਾਂ ਨੇ ਆਉਣਾ ਸ਼ਹਿਰ, ਤੇ ਉਹਨਾਂ ਨੇ ਆਉਂਦੇ ਹੀ ਕਹਿ ਦੇਣਾ ਵੀ ਭਾਈ ਅਸੀਂ ਮੁੜ ਕੇ ਆਵਾਂਗੇ, ਸੁਹਾਗ ਪਟਿਆਰੀ ਤਿਆਰ ਰੱਖਿਓ ਸਾਡੀ।
ਜੀ। ਜੀ ਜੀ ਜੀ।
ਤੇ ਉਹ ਸੁਹਾਗ ਪਟਿਆਰੀ ਜਾਂਦੀ ਹੁੰਦੀ ਸੀ ਅੱਗੇ ਤਾਂ ਉਹ ਜਿਹੜੀ ਸੁਹਾਗ ਪਟਿਆਰੀ ਹੁੰਦੀ ਸੀ, ਉਹਦੇ ਤੇ ਡਿਊਟੀ ਜਾਂ ਮੇਰੀ ਹੁੰਦੀ ਸੀ ਜਾਂ ਮੇਰੇ ਵੱਡੇ ਭਰਾ ਦੀ, ਪਿਤਾ ਜੀ ਲਾ ਦਿੰਦੇ ਸੀਗੇ।
ਜੀ।
ਹੁੰਦੇ ਅਸੀਂ ਛੋਟੇ ਹੀ ਸੀਗੇ, ਪਰ ਨੌਲੇਜ ਦੇਤੀ ਬਾਣੀਆਂ ਦੇ ਘਰੇ। ਕਹਿੰਦੇ ਨੇ ਜਿਸ ਘਰ 'ਚ ਬੰਦਾ ਜੰਮਦਾ ਜਿਸ ਤਰ੍ਹਾਂ ਦਾ, ਜਿਵੇਂ ਲੁਹਾਰ ਦਾ ਬੱਚਾ ਤਸਲੇ ਕੜਾਹੀਆਂ ਬਣਾਉਣ ਲੱਗ ਜਾਂਦਾ ਤੇ ਬਾਣੀਆਂ ਦਾ ਪੁੱਤ ਦੁਕਾਨਦਾਰੀ ਤੇ, ਤਾਂ ਅਸੀਂ ਨਾ ਉਹ ਕਰਨੇ। ਤਾਂ ਸੁਹਾਗ ਪਟਿਆਰੀ ਤੇ ਸਾਡੀ ਡਿਊਟੀ ਹੁੰਦੀ ਤੇ ਬਈ ਤੁਸੀਂ ਬਣਾਉਣੀ ਆ ਫਿਰ, ਅੱਛਾ ਫਟਾਫਟ ਆ ਵੀ ਲਿਆਓ ਜੀ ਨੇਲ ਪਾਲਿਸ਼ ਆ। ਸਾਨੂੰ ਨਹੁੰ ਵਧਾਉਣ ਦੀ ਆਦਤ ਉਦੋਂ ਦੀ ਹੁਣ ਤੱਕ ਪਈ ਹੋਈ ਆ, ਇਹ ਕੱਟ ਹੀ ਨਹੀਂ ਪਾਉਂਦੇ, ਅਸੀਂ ਨਹੁੰ ਪਾਲਿਸ਼ ਲਾ ਕੇ ਦਿਖਾਉਣੀ, ਦੇਖ ਭੈਣ, ਉਹ ਆਦਤ ਪਈ ਹੋਈ ਆ। ਚਾਹੇ ਕੁਝ ਵੀ ਕਰ ਗਏ, ਕਈ ਚੀਜ਼ਾਂ ਨਾ ਜਨਮ ਤੋਂ ਨਾਲ ਰਹਿ ਜਾਂਦੀਆਂ ਨੇ।
ਬਿਲਕੁਲ।
ਤਾਂ ਉਹ ਉਹ ਸਾਰਾ ਕੰਮ ਮੈਂ ਕਰਦਾ ਉੱਥੇ ਨਾ ਜੀ। ਅਸੀਂ ਬੜੀਆਂ ਚੀਜ਼ਾਂ ਐਡਵਾਈਸ ਕਰਦੇ ਸੀ।
ਹਾਂਜੀ।
ਸਾਡੇ ਕੋਲ ਨਾ ਲਿਟਰੇਚਰ ਆਇਆ ਕਰਦੇ ਸੀ, ਅਸੀਂ ਉਹਨਾਂ ਨੂੰ ਐਡਵਾਈਸ ਕਰਦੇ ਸੀਗੇ ਕਿ ਇਹਨੂੰ ਲਗਾਉਣ ਤੋਂ, ਕਰੀਮ ਨੂੰ ਲਗਾਉਣ ਤੋਂ ਪਹਿਲਾਂ ਕੀ ਕਰਨਾ। ਅੱਛਾ, ਤੁਸੀਂ ਕਰੀਮਾਂ ਲਾ ਲਓ, ਚਾਹੇ ਜਿੱਡੀ ਮਰਜ਼ੀ ਮਹਿੰਗੀ ਲਾ ਲਓ, ਚਾਹੇ ਤੁਸੀਂ ਹਜ਼ਾਰ ਰੁਪਏ ਦੀ ਕਰੀਮ ਲਾ ਲਓ ਇੱਕ ਦਿਨ ਦੀ, ਚਾਹੇ ਤੁਸੀਂ ਦਸ ਹਜ਼ਾਰ ਦਾ ਫੇਸ਼ੀਅਲ ਕਰਾ ਲਓ ਇੱਕ ਦਿਨ ਦਾ। ਮੈਂ ਦੇਖੇ ਨੇ ਮੇਕਅਪ ਇੰਨੇ ਮਹਿੰਗੇ ਇੱਕ ਦਿਨ ਦੇ, ਪਰ ਤੁਸੀਂ ਉਸ ਤੋਂ ਪਹਿਲਾਂ, ਅਗਰ ਤੁਸੀਂ ਉਸ ਤੋਂ ਪਹਿਲਾਂ ਕੱਚੇ ਦੁੱਧ ਨਾਲ ਆਪਦੀ ਸਕਿਨ ਨੂੰ ਡਿਪ ਕਰਕੇ, ਚਿਹਰੇ ਦੀ ਬਾਡੀ ਪੂਰੀ ਕਰ ਲਓ, ਨੋ ਪ੍ਰੋਬਲਮ, ਸਕਿਨ ਨੂੰ ਡਿਪ ਕਰਕੇ ਉਹਨੂੰ ਤੁਸੀਂ ਸਾਫ਼ ਕਰੋ ਐ ਕਾਟਨ ਨਾਲ, ਤੁਸੀਂ ਦੇਖੋ ਕਾਟਨ ਕਾਲੀ ਹੋ ਗਈ। ਸਾਬਣ ਨਾਲ ਨਹਾ ਲਓ ਪਹਿਲਾਂ, ਜਿਹੜਾ ਵੀ ਸਾਬਣ ਤੁਹਾਨੂੰ ਪਸੰਦ ਆ ਉਹ ਸਾਬਣ ਨਾਲ ਚੰਗੀ ਤਰ੍ਹਾਂ ਨਹਾ ਲਓ। ਉਸ ਤੋਂ ਬਾਅਦ ਤੁਹਾਨੂੰ ਲੱਗੂ ਹੁਣ ਮੈਂ ਸਾਫ਼ ਆ ਬਿਲਕੁਲ। ਉਸ ਤੋਂ ਬਾਅਦ ਤੁਸੀਂ ਮਿਲਕ ਲਗਾਓ ਦੁੱਧ ਜਿਹੜਾ ਹੈਗਾ ਉਹਨੂੰ ਡਿਪ ਕਰ ਦਿਓ।
ਜੀ,
ਦੁੱਧ 'ਚ ਇੰਨੀ ਕੁ ਸ਼ਕਤੀ ਹੁੰਦੀ ਹੈ ਕਿ ਤੁਹਾਡੀ ਸਕਿਨ ਦੇ ਪੋਰ ਖੋਲ ਦਿੰਦਾ ਉਹ, ਪੋਰ ਖੋਲ ਕੇ ਜਿਹੜੀ ਅੰਦਰ ਮੈਲ ਹੈ ਉਹਨੂੰ ਬੋਇਲ ਕਰਕੇ ਬਾਹਰ ਕੱਢ ਦਿੰਦਾ। ਦੁੱਧ ਦੀ ਤਾਕਤ ਹੈ, ਐਵੇਂ ਨਾ ਸਮਝੋ ਦੁੱਧ ਜਦੇ ਘਿਓ ਕਦੇ, ਐਵੇਂ ਨਹੀਂ ਬਣੀਆਂ ਗੱਲਾਂ। ਤੇ ਉਹ ਜਦੋਂ ਲੱਗਦਾ ਤੇ ਉਸ ਤੋਂ ਬਾਅਦ ਉਹਨੂੰ ਕਾਟਨ ਦੇ ਨਾਲ ਸਾਫ਼ ਕਰਕੇ ਦੇਖੋ, ਇੰਨੀ ਮੈਲ ਆਊਗੀ, ਤੁਸੀਂ ਕਹੋਗੇ ਯਾਰ ਹੁਣ ਨਹਾਇਆ ਸੀ, ਚੰਗੀ ਸਾਬਣ ਨਾਲ ਮੂੰਹ ਧੋਇਆ ਸੀ, ਫੇਸ ਵਾਸ਼ ਨਾਲ ਫੇਸ਼ੀਅਲ ਕੀਤਾ ਸੀ, ਫੇਰ ਆ ਗਿਆ ਇਹ ਮੈਲ।
ਕਿਉਂ? ਅੰਦਰ ਜਿਹੜੀ ਚੀਜ਼ ਆ ਉਹਨੂੰ ਬਾਹਰ ਖਤਮ ਕਰਨਾ। ਇਹ ਜਿੰਨੇ ਤੁਸੀਂ ਦੇਖੇ ਨਹੀਂ ਐਕਟਰ ਉਕਟਰ ਫਿਲਮੀ, ਉਹਨਾਂ ਦੇ ਲਾਲ ਆ ਗਏ, ਕਲੀਨਜਿੰਗ ਮਿਲਕ ਕਰ ਕਰਕੇ ਉਹਨਾਂ ਦੀ ਸਕਿਨ ਹੀ ਚਿਹਰੇ ਦੀ ਅਲੱਗ ਕੀਤੀ ਪਈ ਹੁੰਦੀ ਹੈ ਰਗੜ ਰਗੜ ਕੇ। ਤਾਂ ਇਹ ਜਿਹੜੀ ਚੀਜ਼ ਹੈ ਇਹਨੂੰ ਸਾਫ਼ ਕਰੋ, ਪੂਰੀ ਬਾਡੀ ਦੀ ਸਕਿਨ ਨੂੰ, ਹੱਥਾਂ ਹੁੱਥਾਂ ਨੂੰ ਤਾਂ ਉਹਦੇ ਨਾਲ ਦੁੱਧ ਨਾਲ ਧੋਇਆ ਕਰੋ।
ਹੂੰ
ਐਵੇਂ ਨਹੀਂ ਕਿਹਾ ਬਜ਼ੁਰਗਾਂ ਨੇ ਜਦੋਂ ਕਿ ਆਪਾਂ ਪੈਰੀਂ ਹੱਥ ਲਾਉਣੇ ਆ, ਦੂਧੋਂ ਦੂਧੋਂ ਨਹਾਓ ਪੂਤੋਂ ਫਲੋ।
ਜੀ ਜੀ।
ਦੂਧੋਂ ਨਹਾਓ ਕੀ ਹੁੰਦਾ ਹੈ?
ਹੂੰ
ਹੈ ਉਹ ਕਦੇ ਐ ਨਹੀਂ ਕਹਿੰਦੇ ਦਾਰੂ ਨਾਲ ਨਹਾਓ, ਦੁੱਧ ਨਾਲ ਨਹਾਓ ਕਹਿੰਦੇ ਹਨ। ਤਾਂ ਇਸ ਕਰਕੇ ਦੁੱਧ ਨਾਲ ਨਹਾਉਣ ਦਾ ਮਤਲਬ ਹੈ, ਦੁੱਧ ਨੂੰ ਚੰਗੀ ਤਰ੍ਹਾਂ ਬਾਡੀ ਤੇ ਮਲਣ ਦਾ ਮਤਲਬ ਹੈ ਤੁਸੀਂ ਵੱਧ ਤੋਂ ਵੱਧ ਕਿੰਨਾ ਦੁੱਧ ਮਲ ਲਓਗੇ ਸਾਲ ਦੇ ਵਿੱਚ?
ਹੂੰ
ਕਿੰਨੀ ਵਾਰੀ ਦੁੱਧ? ਜੇ ਹਫ਼ਤੇ 'ਚ ਇੱਕ ਵਾਰੀ ਮਲ ਵੀ ਲਿਆ ਦਸ ਰੁਪਏ ਦਾ, ਤਾਂ ਸਾਲ 'ਚ ਛੱਤੀ ਸੌ ਦਾ ਦੁੱਧ ਮਲ ਲਿਆ। ਤਿੰਨ ਸੌ ਪੈਂਹਠ ਦਿਨਾਂ 'ਚ ਉਹ ਵੀ ਸ਼ਾਇਦ ਛੱਤੀ ਸੌ ਤੋਂ ਵੀ ਘੱਟ। ਜੇ ਰੋਜ਼ ਮਲੋਗੇ ਦਸ ਰੁਪਏ ਦਾ ਤਾਂ ਬਣੂ ਛੱਤੀ ਸੌ ਦਾ। ਪਰ ਕਿੱਡੀ ਕੁ ਗੱਲ ਹੈ, ਮਲੋ, ਉਹਦੇ ਨਾਲ ਫਾਇਦੇ ਬਹੁਤ ਹੁੰਦੇ ਨੇ। ਇੱਕ ਖਾਣ ਲਈ ਤੁਸੀਂ ਅੰਦਰ ਗੁਲਕੰਦ, ਗੁਲਕੰਦ ਗੁਲਾਬ ਦੇ ਫੁੱਲ ਤੋਂ ਬਣਦੀ ਆ।
ਜੀ ਹੂੰ
ਅਸਲੀ ਗੁਲਕੰਦ ਲਓ, ਪਾਨ ਦਾ ਪੱਤਾ ਲਓ, ਚੂਨਾ ਲਾਓ, ਕੱਥਾ ਲਾਓ, ਇਲਾਇਚੀ ਪਾਓ, ਜੋ ਮਰਜ਼ੀ ਪਾਓ, ਉਹਦੇ ਵਿੱਚ ਗੁਲਕੰਦ ਪਾਓ, ਫਿਰ ਉਹਨੂੰ ਮੂੰਹ 'ਚ ਪਾਓ, ਉਹ ਬਣਿਆ ਮਿੱਠਾ ਪਾਨ, ਗਲੋਰੀ ਪਾਨ।
ਹੂੰ
ਉਹਨੂੰ ਖਾਓਗੇ ਤੁਸੀਂ ਦੇਖੋਗੇ ਯਾਰ ਚੰਦ ਦਿਨਾਂ ਦੇ ਵਿੱਚ ਮੇਰਾ ਅੰਦਰੋਂ ਲੀਵਰ ਫਲੱਸ਼ ਹੋ ਰਿਹਾ, ਮੇਰਾ ਪਾਚਨ ਕਿਰਿਆ ਠੀਕ ਹੋ ਰਹੀ ਹੈ।
ਹੂੰ
ਦਵਾਈ ਬਣਾ ਕੇ ਖਾਣਾ, ਪਾਨ 'ਚ ਤੁਸੀਂ ਜੋ ਮਰਜ਼ੀ ਪਾ ਲਓ, ਇਲਾਇਚੀ, ਸੌਂਫ ਤੇ ਉਹਦੇ ਵਿੱਚ ਜੀਰਾ, ਅਜਵਾਇਣ ਵੀ ਪਾ ਸਕਦੇ ਹੋ, ਉਹ ਪਾ ਕੇ ਤੁਸੀਂ ਚਬਾਓ, ਤੁਸੀਂ ਆਨੰਦ ਲਓ ਉਸ ਚੀਜ਼ ਦਾ।
ਹੂੰ
ਨਾ ਕਿ ਨਸ਼ੇੜੀ ਆਦਮੀ ਜਿਹੜਾ ਪਾਨ ਦਾ ਨਸ਼ਾ ਕਰਦਾ ਉਹਦੇ ਵਿੱਚ ਪੱਤੀ ਪਾਉਂਦਾ ਆਪਦੀ, ਕੋਈ ਦੋ ਨੰਬਰ, ਕੋਈ ਦਸ ਨੰਬਰ, ਕੋਈ ਪਤਾ ਨਹੀਂ ਕਿਹੜੇ ਕਿਹੜੇ ਨੰਬਰ, ਉਹ ਨਸ਼ੇ ਕਰਦਾ, ਉਹ ਕਰਨ ਦੋ ਉਹਨੂੰ, ਉਹ ਉਹਦੀ ਇੱਛਾ।
ਜੀ।
ਅਸੀਂ ਉਹਦੇ ਵਿੱਚ ਆਪਦਾ ਲੌਂਗ ਇਲਾਇਚੀ ਪਾ ਲਓ ਤੇ ਅਸੀਂ ਲੈਣਾ ਪਾਨ ਦੇ ਪੱਤੇ ਦੀ ਭਾਵਨਾ, ਉਹਦੇ ਨਾਲ ਸਾਡੀ ਸਕਿਨ ਵਧੀਆ ਹੋ ਜਾਣੀ ਹੈ।
ਠੀਕ ਹੈ,
ਦੁੱਧ ਨਾਲ ਸਕਿਨ ਨੂੰ ਧੋ ਕੇ ਫੇਸ ਦੀ ਤੁਸੀਂ ਕੋਈ ਵੀ ਕਰੀਮ ਲਾ ਲਿਓ, ਇੱਕ ਪਾਸੇ ਤੁਸੀਂ ਦਸ ਹਜ਼ਾਰ ਰੁਪਏ ਦਾ ਫੇਸ਼ੀਅਲ ਕਰਾ ਲਿਓ, ਇੱਕ ਪਾਸੇ ਦੁੱਧ ਨਾਲ ਧੋ ਕੇ ਵੀਹ ਰੁਪਏ ਵਾਲੀ ਘਰੇ ਜਿਹੜੀ ਕਰੀਮ ਪਈ ਆ ਉਹੀ ਲਾ ਲਿਓ, ਦੇਖੋਗੇ ਕਮਾਲ ਦੇ ਰਿਜ਼ਲਟ।
ਹੂੰ ਹੂੰ ਜੀ।
ਅੱਖੀਂ ਦੇਖੇ ਹੋਏ ਨੇ, ਆਪ ਤੇ ਵੀ, ਆਪਦੇ ਉੱਤੇ ਵੀ ਅਜਮਾਏ ਹੋਏ ਨੇ। ਕਈ ਵਾਰੀ ਟੈਲੀਵਿਜ਼ਨ ਤੇ ਜਾਣਾ ਹੁੰਦਾ ਫਟਾਫਟ ਕਾਹਲੀ ਕਾਹਲੀ ਐਦਾਂ ਹੀ ਧੋ ਲਈਦਾ ਮੂੰਹ, ਠੀਕ ਹੋ ਜਾਂਦਾ। ਐਡੀ ਕਿਹੜੀ ਗੱਲ ਆ। ਤੇ ਮਤਲਬ ਕਹਿਣ ਦਾ ਸਾਡੀਆਂ ਭੈਣਾਂ ਲਈ, ਮਾਤਾਵਾਂ ਲਈ, ਖਾਸ ਕਰ ਜਿਨ੍ਹਾਂ ਦੀ ਉਮਰ ਤੀਹ ਸਾਲ ਤੋਂ ਉੱਪਰ ਹੋ ਗਈ ਆ, ਜਿਨ੍ਹਾਂ ਦੇ ਬੱਚੇ ਵੀ ਨੇ, ਉਹਨਾਂ ਮਾਤਾ ਭੈਣਾਂ ਲਈ ਇਹ ਨੁਸਖਾ ਬਹੁਤ ਕਾਮਯਾਬ ਹੈ। ਔਰ ਇੱਕ ਹੋਰ ਦੱਸ ਦਿੰਦਾ ਤੁਹਾਨੂੰ ਵਾਲ ਟੁੱਟਦੇ ਨੇ, ਵਾਲ ਝੜਦੇ ਨੇ, ਵਾਲ ਉਮਰ ਤੋਂ ਪਹਿਲਾਂ ਚਿੱਟੇ ਹੋ ਰਹੇ ਨੇ, ਦੋ ਮੂੰਹੇ ਹੋ ਰਹੇ ਨੇ, ਵਾਲਾਂ ਦੀ ਜੂੜੀ ਜੀ ਬਣ ਗਈ, ਐਡੀ ਲੰਬੀ ਗੁੱਤ ਸੀ, ਆ ਕੇ ਕਈ ਕਹਿਣਗੀਆਂ ਵੀਰੇ ਜਮਾਂ ਹੀ ਖਤਮ ਹੋ ਗਈ।
ਜੀ। ਹੂੰ
ਉਹਨਾਂ ਲੋਕਾਂ ਵਾਸਤੇ ਫਾਲਤੂ ਚੱਕਰਾਂ 'ਚ ਨਾ ਪਾਓ, ਆਂਵਲੇ ਦਾ ਚੂਰਨ ਲਿਆਓ, ਰੀਠਾ ਸਿੱਕਾ ਕਾਈ ਨਹੀਂ ਪਾਉਣਾ, ਆਂਵਲੇ ਦਾ ਚੂਰਨ ਲੈ ਕੇ ਆਓ। ਐਵੇਂ ਨਾ ਭੇਡ ਚਾਲ ਉਹੀ ਵੀ ਸਾਰੇ ਉਹ ਕਰਦੇ ਨੇ ਮੈਂ ਵੀ ਕਰਨਾ, ਕਿਸੇ ਨੂੰ ਮੈਂ ਆਬਾਦੀ, ਕਿਸੇ ਨੂੰ ਤੁਹਾਨੂੰ ਮੈਂ ਉਹ ਚੀਜ਼ ਦੱਸੂਗਾ ਜਿਹੜੀ ਸਾਰਿਆਂ ਲਈ ਫਾਇਦੇਮੰਦ ਆ। ਤੁਹਾਡੇ ਘਰ 'ਚ ਦਸ ਦਿਨ ਦਾ ਬੱਚਾ ਵੀ ਲਵਾਏ, ਤੁਹਾਡੇ ਘਰ 'ਚ ਸੌ ਸਾਲ ਦਾ ਬਜ਼ੁਰਗ ਵੀ ਲਾਏ, ਕੰਮ ਆਊਗਾ। ਨੁਸਖਾ ਔਲੇ ਦਾ ਪਾਊਡਰ ਕਿੰਨਾ? ਪੰਜਾਹ ਗ੍ਰਾਮ।
ਹੂੰ
ਮੇਥੀ ਦਾ ਪਾਊਡਰ, ਮੇਥੀ ਦਾਣਾ ਬਰੀਕ ਵਾਲਾ ਮੇਥੀ ਦਾਣਾ, ਉਹਦਾ ਪਾਊਡਰ ਪੰਜਾਹ ਗ੍ਰਾਮ। ਫਿਰ ਉਹਦੇ ਬਾਅਦ ਕਲੌਂਜੀ ਦਾ ਪਾਊਡਰ ਦਸ ਗ੍ਰਾਮ। ਇਹਨੂੰ ਮਿਕਸ ਕਰ ਲਓ, ਮਿਕਸ ਮੈਚ ਕਰ ਲਓ।
ਹੂੰ
ਤੇ ਉਸ ਤੋਂ ਬਾਅਦ ਇਹਨੂੰ ਮਿਕਸ ਮੈਚ ਕਰਨ ਤੋਂ ਬਾਅਦ ਇਹਨੂੰ ਅੱਛੀ ਤਰ੍ਹਾਂ ਪਾਣੀ 'ਚ ਘੋਲ ਕੇ ਲੋਹੇ ਦੀ ਕਟੋਰੀ 'ਚ ਘੋਲ ਦਿਓ।
ਹੂੰ
ਰਾਤ ਨੂੰ ਪਿਆ ਰਹਿਣ ਦਿਓ, ਸਵੇਰੇ ਇਹਨੇ ਆਪ ਹੀ ਸਿਆਹ ਕਾਲਾ ਹੋ ਜਾਣਾ, ਕਿਉਂਕਿ ਆਂਵਲੇ ਨੇ ਲੋਹੇ ਨੂੰ ਖਿੱਚ ਲੈਣਾ, ਸਿਆਹ ਕਾਲਾ।
ਬਿਲਕੁਲ। ਹੂੰ।
ਉਹਦੇ ਵਿੱਚ ਦੋ ਚਮਚੇ ਦਹੀਂ ਪਾਓ, ਦੋ ਤਿੰਨ ਬੂੰਦਾਂ ਉਹ 'ਚ ਬਦਾਮ ਦਾ ਤੇਲ ਪਾ ਲਓ, ਬੂੰਦਾਂ ਕਿਹਾ ਕਿਤੇ ਚਮਚੇ ਪਾ ਲਓ, ਲੱਗਣਾ ਵੀ ਨਹੀਂ, ਫਿਰ ਪਿਘਲ ਜੂ ਸਾਰੇ।
<laughs> ਹਾਂਜੀ।
ਦੋ ਤਿੰਨ ਬੂੰਦਾਂ ਪਾਓ, ਉਹਨੂੰ ਚੰਗੀ ਤਰ੍ਹਾਂ ਮੈ ਮੈਸ਼ ਕਰਕੇ ਵਾਲਾਂ ਦੇ ਵਿੱਚ ਮਹਿੰਦੀ ਦੀ ਤਰ੍ਹਾਂ ਲਾ ਦਿਓ।
ਹੂੰ। ਹੂੰ।
ਅੱਜ ਇੰਨੇ ਪੁਰਾਣੀ ਖੇਤੀ ਆ, ਜਿਹੜਾ ਰੰਗ ਆ ਇਹ ਅਸਲੀ ਹੈ, ਜਿੰਨੇ ਕਹੇਗੇ ਅਸਲੀ ਆ।
<laughs> ਜੀ। ਹੂੰ।
ਮਤਲਬ ਇਹ ਇਹ ਮਤਲਬ ਤੁਹਾਡੇ ਵਾਲਾਂ ਦੀ ਜਿਹੜੀ ਗਰੋਥ ਆ ਉਹ ਬਣੀ ਰਹੂਗੀ ਤੇ ਉਹਦੇ ਵਿੱਚ ਕਲਰ ਵੀ ਤੁਹਾਨੂੰ ਲਾਉਣ ਦੀ ਲੋੜ ਨਹੀਂ ਪਊਗੀ, ਇਹਦੇ ਨਾਲ ਨੈਚੁਰਲ ਕਲਰ ਬਣੂਗਾ।
ਹੂੰ।
ਜਿਹੜਾ ਨੁਸਖਾ ਦੱਸਿਆ, ਦੁਬਾਰਾ ਨਾ ਪੁੱਛਿਓ ਮੈਨੂੰ ਫੋਨ ਕਰਕੇ, ਕਮੈਂਟ 'ਚ ਵੀ ਨਾ ਪੁੱਛਿਓ, ਵੀਡੀਓ ਨੂੰ ਬੈਕ ਕਰਕੇ ਸੁਣਿਓ, ਤੁਹਾਡੀ ਵੀ ਜ਼ਿੰਮੇਵਾਰੀ ਬਣਦੀ ਹੈ।
ਜੀ। ਹੂੰ।
ਬਹੁਤ ਮਿਹਨਤ ਨਾਲ ਵੀਡੀਓ ਬਣਦੇ ਨੇ। ਮੈਂ ਕੋਈ ਤੁਹਾਨੂੰ ਇਹ ਨਹੀਂ ਕਹਿੰਦਾ ਮੇਰੀਆਂ ਫੀਸਾਂ ਦਿਓ, ਪੈਸੇ ਦਿਓ, ਨਾ ਮੈਂ ਕਦੇ ਕਿਸੇ ਨੂੰ ਕਿਹਾ, ਪਰ ਮੇਰੀ ਇੰਨੀ ਕੁ ਮਦਦ ਕਰਿਆ ਕਰੋ ਵੀ ਕਮੈਂਟਾਂ ਦੇ ਵਿੱਚ ਨਾ ਮੇਰੇ ਤੋਂ ਨੁਸਖਾ ਦੁਬਾਰਾ ਨਾ ਪੁੱਛਿਆ ਕਰੋ, ਇਹਨੂੰ ਸੁਣ ਲਿਆ ਕਰੋ ਦੁਬਾਰਾ ਦੁਬਾਰਾ।
ਹੂੰ।
ਚੰਗਾ ਲੱਗੇ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਕਰੋ। ਜੇ ਤੁਹਾਡੇ ਆਪ ਦੇਖਣ ਦਾ ਟਾਈਮ ਨਹੀਂ ਹੈਗਾ, ਆਪਦੀ ਗਰਲਫਰੈਂਡ ਨੂੰ ਭੇਜ ਦਿਓ ਕਿ ਵੀ ਚੰਗੀ ਤਰ੍ਹਾਂ ਦੇਖ ਕੇ ਮੈਨੂੰ ਦੱਸ ਕਿਵੇਂ ਲਾਉਣਾ।
<laughs> ਜੀ।
ਜੇ ਕੋਈ ਕੁੜੀ ਦੇਖਦੀ ਆ, ਬੁਆਏਫਰੈਂਡ ਨੂੰ ਭੇਜ ਦੇ, ਕਿਉਂਕਿ ਇੱਕ ਦੂਏ ਦੀ ਆਪਾਂ ਮੰਨ ਲੈਂਦੇ ਹਾਂ। ਉਹਨੂੰ ਕਹੇ ਵੀ ਚੰਗੀ ਤਰ੍ਹਾਂ ਪੜ੍ਹ ਕੇ ਸੁਣ ਕੇ ਮੈਨੂੰ ਦੱਸ ਮੈਂ ਕਿਵੇਂ ਲਾਉਣਾ।
ਬਿਲਕੁਲ। ਹੂੰ।
ਆਪੇ ਆਪਸ 'ਚ ਦੋਨੇ ਜਾਣੇ ਲਾਓਗੇ, ਤੁਸੀਂ ਯਾਦ ਕਰੋਗੇ ਵੀ ਸੁਭਾਸ਼ ਗੋਇਲ ਨੂੰ thank you ਕਿੱਦਾਂ ਬੋਲਣਾ।
ਹੂੰ।
ਕਮੈਂਟ ਬਾਕਸ 'ਚ ਜਾ ਕੇ ਤੁਹਾਡਾ ਦਿਲ ਕਰੂਗਾ ਕਮੈਂਟ ਬਾਕਸ ਦੇ ਵਿੱਚ ਅਸੀਂ thanks ਕਰ ਦਈਏ, ਕਿਉਂਕਿ ਇਹ ਜਿਹੜੇ ਨੁਸਖੇ ਮੈਂ ਦੱਸੇ ਨੇ ਕਮਾਲ ਦੇ ਨੁਸਖੇ ਨੇ।
ਜੀ ਬਿਲਕੁਲ। ਚਲੋ ਇਹ ਤੁਸੀਂ ਦੱਸਿਆ ਕਿ ਕਿਵੇਂ ਹੇਅਰ ਪੈਕ ਇੱਕ ਤੁਸੀਂ ਦੱਸਤਾ ਕਿ ਕਿਵੇਂ ਲਗਾਇਆ ਜਾਏ ਔਰ ਬਹੁਤ ਅੱਛੇ ਹੇਅਰਸ ਵੀ ਰਹਿੰਦੇ ਨੇ, ਕਿਉਂਕਿ ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਹੇਅਰ ਪ੍ਰੋਬਲਮਸ ਇੰਨੀ ਜ਼ਿਆਦਾ ਹੈ।
ਹੂੰ ਮੂੰਹ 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 ਧੋਣ ਦਾ ਤਰੀਕਾ ਵੀ ਦੱਸਿਆ।
ਬਿਲਕੁਲ।
ਹੂੰ ਹੂੰ
ਬਿਲਕੁਲ, ਮੂੰਹ ਧੋਣ ਦਾ ਵੀ ਤਰੀਕਾ ਦੱਸਿਆ। ਚਲੋ ਮੈਂ ਹੁਣ ਇਹ ਪੁੱਛਣਾ ਚਾਹ ਰਹੀ ਸੀ, ਡਾਈਟ ਵਿੱਚ ਹੁਣ ਕਿਹੜੀ ਚੀਜ਼ਾਂ ਆਪਾਂ ਇਨਕਲੂਡ ਕਰੀਏ ਵੀ ਸਾਡਾ ਗਲੋ ਤਾਂ ਅੱਛਾ ਰਹੇ, ਜਿਹੜਾ ਹੇਅਰ ਫਾਲ ਵੀ ਨਾ ਹੋਵੇ, ਸੰਘਣੇ ਘਣੇ ਵਾਲ ਰਹਿਣ?
ਡਾਈਟ ਬੋਲਦੇ ਹੀ ਮੈਨੂੰ ਧਿਆਨ ਆ ਗਿਆ ਗੰਨੇ ਦਾ ਰਸ।
ਜੀ।
ਗੰਨੇ ਦਾ ਰਸ ਰੋਜ਼ ਪੀਓ, ਸੌ ਸਾਲ ਤੰਦਰੁਸਤ ਜੀਓ, ਇਹ ਗੱਲ ਗਰੰਟਡ ਆ।
ਹੂੰ। ਜੀ। ਹੂੰ ਹੂੰ।
ਗੰਨੇ ਦਾ ਰਸ ਰੋਜ਼ ਪੀਓ, ਸੌ ਸਾਲ ਤੰਦਰੁਸਤ ਜੀਓ, ਐਵੇਂ ਨਹੀਂ ਮੈਂ ਕਹਿੰਦਾ।
ਜੀ।
ਗੰਨੇ ਦੇ ਵਿੱਚ ਜਿਹੜੇ ਜਿਹੜੇ ਐਕਸਟ੍ਰੈਕਟ ਆ, ਜਿਹੜੇ ਉਹਦੇ ਵਿੱਚ ਤੱਤ ਹੈ, ਉਹ ਸਾਡੀ ਬਾਡੀ ਨੂੰ ਚਾਹੀਦੇ ਆ।
ਹੂੰ।
ਅਸੀਂ ਗੰਨੇ ਦਾ ਰਸ ਕਦੋਂ ਪੀਤਾ ਕਿਸੇ ਨੂੰ ਪੁੱਛ ਲਓ, ਕੋਈ ਕਹਿੰਦਾ ਜੀ ਦੁਸਹਿਰੇ ਤੇ ਪੀਤਾ ਸੀ, ਕੋਈ ਕਹਿੰਦਾ ਦੀਵਾਲੀ ਤੇ ਪੀਤਾ ਸੀ, ਕੋਈ ਕਹਿੰਦਾ ਫਲਾਣੀ ਜਗ੍ਹਾ ਮੇਲੇ 'ਚ ਗਏ ਤੇ ਉੱਥੇ ਪੀਤਾ ਸੀ।
<laughs> ਜੀ। ਹੂੰ। ਹੂੰ।
ਆਹ ਸੜਕਾਂ 'ਤੇ ਜਿਹੜੇ ਗੰਨੇ ਵਾਲੇ ਖੜ੍ਹੇ ਆ, ਇਹਨਾਂ ਕੋਲ ਖੜ੍ਹ ਕੇ ਰਸ ਪੀਆ ਕਰੋ।
ਹੂੰ।
ਇਹ ਸਿੱਧਾ ਪੈਸਾ ਕਿਸਾਨ ਕੋਲ ਜਾਂਦਾ ਹੈ, ਕਿਸਾਨ ਸਿੱਧਾ ਖੇਤ 'ਚ ਜਾਂਦਾ ਹੈ, ਖੇਤ 'ਚੋਂ ਗੰਨਾ ਬੀਜਦਾ, ਉਹਦੇ ਕਿਸਾਨ ਕੋਲ ਪੈਸਾ ਆਉਂਦਾ ਤਾਂ ਸਾਰੀ ਦੁਨੀਆ ਚੱਲਦੀ ਹੈ। ਮੇਰਾ ਤਾਂ ਵੀ ਕਾਰੋਬਾਰ ਕਿਸਾਨ ਦੇ ਸਿਰ 'ਤੇ ਚੱਲਦਾ, ਤੁਹਾਡਾ ਕਿੱਥੇ ਚੱਲਦਾ ਮੈਨੂੰ ਪਤਾ ਨਹੀਂ।
ਜੀ।
ਇਸ ਕਰਕੇ ਕਿਸਾਨ ਨੂੰ ਮਜ਼ਬੂਤ ਕਰਨਾ, ਕਿਸਾਨ ਜਦੋਂ ਮਜ਼ਬੂ ਕਿਸਾਨ ਇਹ ਨਹੀਂ ਕੋਈ ਜੱਟ ਜ਼ਿਮੀਂਦਾਰ ਕਿਸਾਨ ਹੈ, ਜਿਹਦੇ ਕੋਲੇ ਜ਼ਮੀਨ ਆ ਉਹੀ ਜ਼ਿਮੀਂਦਾਰ ਹੈ।
<clears throat>
ਮੇਰੇ ਕੋਲੇ ਖੁਦ ਕੋਲੇ ਵੀਹ ਬਾਈ ਕਿੱਲੇ ਜ਼ਮੀਨ ਹੈ, ਆਪਾਂ ਤਾਂ ਖੁਦ ਨੂੰ ਜ਼ਿਮੀਂਦਾਰ ਮੰਨਦੇ ਹਾਂ, ਬੀਜਦੇ ਹਾਂ ਚੀਜ਼ਾਂ ਅਤੇ ਬਣਾਉਂਦੇ ਵੀ ਹਾਂ।
ਹੂੰ। ਜੀ।
ਵੀਟ ਗ੍ਰਾਸ ਬੀਜਿਆ ਹੋਇਆ, ਕਾਲੀ ਹਲਦੀ ਬੀਜੀ ਹੋਈ ਹੈ, ਇੱਕ ਐਤਕੀ ਚਿੱਟੀ ਹਲਦੀ ਬੀਜੀ ਹੈ ਜੀ।
ਅੱਛਾ ਜੀ, ਚਿੱਟੀ ਹਲਦੀ, ਬਿਲਕੁਲ ਬਿਲਕੁਲ।
ਹਾਂ, ਸੁਣੀ ਵੀ ਨਹੀਂ ਹੋਣੀ। ਹਾਂ, ਛੇਤੀ ਚਿੱਟੀ ਹਲਦੀ ਗੂਗਲ ਸਰਚ ਕਰਿਓ ਤੇ ਲਿਖਿਓ ਚਿੱਟੀ ਹਲਦੀ, ਸਫੇਦ ਹਲਦੀ, ਤੁਹਾਨੂੰ ਪਤਾ ਲੱਗੂ ਕਿਹੜੀ ਹੈ। ਗੋਇਲ ਐਵੇਂ ਨਹੀਂ ਬੋਲਦਾ, ਸਰਚ ਕਰਕੇ ਬੋਲਦਾ।
ਜੀ। <laughs> ਜੀ।
ਤੇ ਤੁਸੀਂ ਉਹ ਦੇਖੋ, ਉਹ ਜਿਹੜੀ ਚਿੱਟੀ ਹਲਦੀ ਉਹ ਤਾਂ ਕਮਾਲ ਦੀ ਬਿਊਟੀ ਪ੍ਰੋਡਕਟ ਹੈ ਜੀ।
ਓਕੇ।
ਹਾਂ, ਉਹਦੇ ਬਾਰੇ ਫੇਰ ਗੱਲ ਕਰਾਂਗੇ, ਅੱਜ ਨਾ ਛੇੜਿਓ।
ਹੂੰ। ਬਿਲਕੁਲ, ਇੱਕ ਅਲੱਗ ਪੂਰੀ ਵੀਡੀਓ ਬਣਾਵਾਂਗੇ ਆਪਾਂ ਉਸ ਤੇ।
ਹਾਂ, ਉਹ ਉਹ ਅਲੱਗ ਬੁਲਾਵਾਂਗੇ ਚਿੱਟੀ ਹਲਦੀ ਤੇ।
<laughs> ਜੀ ਬਿਲਕੁਲ।
ਤੇ ਉਹ ਜਿਹੜੀ ਚੀਜ਼ ਹੈ ਨਾ ਜੀ, ਹੁਣ ਡਾਈਟ ਤੁਸੀਂ ਮੈਨੂੰ ਪੁੱਛੀ ਹੈ, ਪਹਿਲੀ ਡਾਈਟ ਦੇ ਵਿੱਚ ਚੀਜ਼ ਨੋਟ ਕਰ ਲਓ, ਪੰਚਮ ਹਲਦੀ।
ਹਾਂਜੀ। ਹੂੰ।
ਕਾਲੀ ਹਲਦੀ, ਅੰਬਾ ਹਲਦੀ, ਦਾਰੂ ਹਲਦੀ, ਆਪਣੀ ਨਾਰਮਲ ਪੀਲੀ ਹਲਦੀ ਤੇ ਜੰਗਲੀ ਹਲਦੀ, ਇਹ ਪੰਜ ਹਲਦੀਆਂ ਦਾ ਮਿਸ਼ਰਣ ਬਣਦਾ ਪੰਚਮ ਹਲਦੀ। ਇਹਨੂੰ ਤੁਸੀਂ ਰੋਜ਼ ਦੁੱਧ 'ਚ ਪਾ ਕੇ ਪੀਓ, ਤੁਹਾਡੇ ਅੰਦਰੋਂ ਯੂਰਿਕ ਐਸਿਡ, ਕੋਲੇਸਟ੍ਰੋਲ, ਤੁਹਾਡੇ ਅੰਦਰ ਡਾਇਬਟੀਜ਼ ਲੈਵਲ, ਤੁਹਾਡੇ ਅੰਦਰ ਯੂਰਿਕ ਐਸਿਡ, ਹਰ ਮਤਲਬ ਇਹਨੇ ਚੀਜ਼ ਨੂੰ ਕੰਟਰੋਲ ਕਰ ਦੇਣਾ। ਜਦੋਂ ਤੁਹਾਡੇ ਆਰਗਨਸ ਕੰਟਰੋਲ ਹੋ ਗਏ, ਤੁਹਾਡੀ ਬਿਊਟੀ ਨਿਕਲ ਕੇ ਬਾਹਰ ਆਊਗੀ। ਫਿਰ ਤੁਹਾਡੇ ਇੱਕ ਚੀਜ਼ ਹੋਰ ਮੈਂ ਦੱਸ ਦਿੰਦਾ, ਅੱਖਾਂ ਦੇ ਵਿੱਚ ਜਿਨ੍ਹਾਂ ਦੇ ਚਿਪ ਚਪਾਹਟ ਰਹਿੰਦੀ ਆ, ਮੂੰਹ ਚਿਪ ਚਿਪ ਕਰਦਾ, ਮੂੰਹ ਚੋਂ ਦੁਰਗੰਧ ਆਉਂਦੀ ਆ, ਸਮੈਲ ਮਾਰਦੀ ਆ, ਉਹਨਾਂ ਨੂੰ ਪੰਜ ਵਜੇ ਸ਼ਾਮ ਨੂੰ ਤਿੰਨ ਗ੍ਰਾਮ ਤ੍ਰਿਫਲਾ ਪਾਊਡਰ ਖਾਣ ਦੀ ਸਲਾਹ ਮੈਂ ਦਿੰਦਾ।
ਠੀਕ ਹੈ।
ਨਾ ਵਧੂਗਾ ਪੇਟ, ਨਾ ਵਧੂਗਾ weight, ਨਾ ਕੋਈ ਪ੍ਰੋਬਲਮ, ਔਰ ਲਾਈਫ ਟਾਈਮ ਤੁਸੀਂ ਜੇ ਤੰਦਰੁਸਤ ਜੀਣਾ ਚਾਹੁੰਦੇ ਹੋ, ਇਹ ਦੋ ਚੀਜ਼ਾਂ ਮੇਰੀਆਂ ਨੋਟ ਕਰ ਲਓ, ਗੰਨੇ ਦਾ ਰਸ ਔਰ ਤ੍ਰਿਫਲਾ, ਇਹਨੂੰ ਨਾ ਛੱਡਿਓ ਮਿੱਤਰੋ। ਮੈਂ ਬਾਰ-ਬਾਰ ਕਹੀ ਜਾਂਦਾ, ਇਹ ਗੱਲਾਂ ਐਵੇਂ ਨਹੀਂ ਮੈਂ ਕਹਿੰਦਾ, ਮੈਨੂੰ ਐਂ ਵੀ ਜਿੰਨਾ ਤੁਸੀਂ ਤੰਦਰੁਸਤ ਰਹੋਗੇ ਉਨਾ ਮੇਰਾ thank you ਬੋਲੋਗੇ, ਜਿੰਨਾ ਤੁਸੀਂ ਮੇਰਾ thank you ਬੋਲੋਗੇ ਉਨੀ ਮੇਰੀ ਬਾਬੇ ਨਾਨਕ ਦੇ ਘਰੇ ਹਾਜ਼ਰੀ ਲੱਗੀ ਜਾਣੀ ਹੈ ਵੀ ਇਹ ਮੇਰੇ ਬਣਾਏ ਬੰਦਿਆਂ ਲਈ ਕੋਈ ਚੰਗੀ ਗੱਲ ਕਰਦਾ ਜਿਹੜੇ thank you thank you ਕਰੀ ਜਾਂਦੇ ਨੇ। ਤਾਂ ਇਹ ਜਦੋਂ ਤੁਸੀਂ ਕਰੋਗੇ ਤੁਹਾਨੂੰ ਪਤਾ ਲੱਗੂਗਾ ਕਿ ਤੁਹਾਡੇ ਸਰੀਰ 'ਚ ਨਾ ਖੰਘ, ਨਾ ਖੁਸ਼ਕੀ, ਨਾ ਠੰਡ, ਨਾ ਕੁਛ, ਮਤਲਬ ਹਰ ਚੀਜ਼ 'ਚ ਤੁਹਾਨੂੰ ਫਾਇਦਾ ਹੋਊਗਾ। ਇਹਨਾਂ ਚੀਜ਼ਾਂ ਨੂੰ ਅਜਮਾਇਆ ਕਰੋ।
ਜੀ ਬਿਲਕੁਲ। ਸੋ ਜ਼ਰੂਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਅਜ਼ਮਾਓ ਤੇ ਨੈਚੁਰਲੀ ਕੁਦਰਤੀ ਤੌਰ ਤੇ ਖੂਬਸੂਰਤ ਤੁਸੀਂ ਹੋ ਸਕਦੇ ਹੋ ਤੇ ਬਹੁਤ ਮਹਿੰਗੇ ਮਹਿੰਗੇ ਪ੍ਰੋਡਕਟਸ ਵੀ ਖਰੀਦਣ ਦੀ ਜ਼ਰੂਰਤ ਤੁਹਾਨੂੰ ਨਹੀਂ ਪਏਗੀ। ਤੇ ਅੱਜ ਦੀ ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਿਆਦਾ ਤੋਂ ਜ਼ਿਆਦਾ ਜ਼ਰੂਰ ਕਰਨਾ, ਤਾਂ ਕਿ ਬਾਕੀ ਜਣੇ ਵੀ ਹੋਰ ਤੁਹਾਡੇ ਆਸ-ਪਾਸ, ਤੁਹਾਡੇ ਪਰਿਵਾਰ ਵਿੱਚ ਜੋ ਨੇ, ਤੁਹਾਡੀ ਸਹੇਲੀਆਂ, ਦੋਸਤ ਕੋਈ ਨੇ, ਉਹ ਵੀ ਇਹਨਾਂ ਨੁਸਖਿਆਂ ਦਾ ਫਾਇਦਾ ਚੱਕ ਸਕਣ। ਸੋ ਇਹ ਨੁਸਖੇ ਸਿਰਫ ਖੂਬਸੂਰਤੀ ਲਈ ਨਹੀਂ ਹੈ, ਤੁਹਾਡੇ ਤੰਦਰੁਸਤ ਰਹਿਣ ਲਈ ਵੀ ਜ਼ਰੂਰੀ ਨੇ ਕਿ ਸਾਨੂੰ ਆਪਣਾ ਡੇਲੀ ਰੂਟੀਨ ਇਸੇ ਤਰ੍ਹਾਂ ਰੱਖਣਾ ਚਾਹੀਦਾ ਕਿ ਅਸੀਂ ਸਾਰੀਆਂ ਬਿਮਾਰੀਆਂ ਤੋਂ ਹਮੇਸ਼ਾ ਦੂਰ ਰਹੀਏ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਵੱਡਮੁੱਲਾ ਗਿਆਨ ਅੱਜ ਫਿਰ ਤੁਸੀਂ ਸਾਡੀ ਵੀਡੀਓਜ਼ ਦੇ ਜ਼ਰੀਏ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਤੇ ਅੱਗੋਂ ਵੀ ਅਸੀਂ ਤੁਹਾਡੇ ਲਈ ਹੋਰ ਢੇਰ ਸਾਰੀ ਜਾਣਕਾਰੀ ਇਕੱਠੀ ਕਰਕੇ ਗੋਇਲ ਸਾਹਿਬ ਤੋਂ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਫਿਲਹਾਲ ਲਈ ਸਾਨੂੰ ਦਿਓ ਜੀ ਇਜਾਜ਼ਤ, ਪਰ ਕਮੈਂਟ ਕਰਕੇ ਦੱਸਣਾ ਨਾ ਭੁੱਲਣਾ ਹੋਰ ਕਿਹੜੇ ਟੌਪਿਕਸ ਤੇ ਅਸੀਂ ਵੀਡੀਓਜ਼ ਲੈ ਕੇ ਆਈਏ, ਤੇ ਜੇ ਤੁਸੀਂ ਇਹ ਨੁਸਖੇ ਸਾਰੇ ਨੁਸਖੇ ਅਪਣਾ ਰਹੇ ਹੋ, ਕਿਵੇਂ ਦੇ ਰਿਜ਼ਲਟਸ ਮਿਲ ਰਹੇ ਨੇ, ਉਹ ਵੀ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।